ਇਹ ਬੜਾ ਵਧੀਆ KIDZEE school ਦੇ ਸਟਾਫ ਨੇ ਉਪਰਾਲਾ ਕੀਤਾ।
ਜੀ।
ਅੱਜ ਰੱਖੜੀਆਂ ਦੇ ਤਿਉਹਾਰ ਨੂੰ ਮੱਦੇਨਜ਼ਰ ਰੱਖਦੇ ਹੋਏ ਬੱਚਿਆਂ ਨੂੰ ਇਹ ਰੱਖੜੀਆਂ ਬੰਨ੍ਹਣ ਲਈ ਇੱਥੇ ਲੈ ਕੇ ਆਏ।
ਜੀ।
ਇਹ ਬੜਾ ਇਹਦਾ ਬੱਚਿਆਂ 'ਚ ਕੌਨਫੀਡੈਂਸ ਜਾਂਦਾ ਇਸ ਗੱਲ ਦਾ। ਨਹੀਂ ਪੁਲਿਸ ਤੋਂ ਡਰਦੇ ਹੀ ਅਗਲੇ ਲੋਕ ਵਰਦੀ ਦੇਖ ਕੇ।
ਜੀ।
ਵੱਡੇ ਬੰਦੇ ਮਤਲਬ ਭੈ ਖਾਂਦੇ ਆ, ਬੱਚਿਆਂ ਨੇ ਤਾਂ ਖਾਣਾ ਹੀ ਖਾਣਾ, ਛੋਟਿਆਂ ਨੇ।
ਜੀ।
ਪਰ ਅੱਜ ਬੜਾ ਇਹਨਾਂ ਨਾਲ ਮਿਲ ਕੇ ਮੈਨੂੰ ਚੰਗਾ ਲੱਗਿਆ ਤੇ ਇਹਨਾਂ ਨੇ ਰੱਖੜੀ ਬੰਨ੍ਹੀ, ਇਹਨਾਂ ਨੂੰ ਚਾਕਲੇਟ, ਟੌਫੀਆਂ, ਬਨਾਨਾ ਸੀ ਇਹਨਾਂ ਨੂੰ ਗਿਫਟ ਕਰਾਂਗੇ ਹੁਣ, ਤਾਂ ਕਿ ਇਹਨਾਂ ਦੇ ਮਨ 'ਚ ਪੁਲਿਸ ਪ੍ਰਤੀ ਕਦੇ ਮਾੜੀ ਭਾਵਨਾ ਨਾ ਜਾਵੇ।
ਜੀ। ਜੀ। ਸਰ, ਇੱਕ ਮੇਰਾ ਪਰਸਨਲੀ ਸਵਾਲ ਹੈ ਕਿ ਤੁਹਾਡੇ ਸਿਸਟਰ ਹੈ ਜੀ?
ਮੇਰੇ ਤਿੰਨ ਸਿਸਟਰਾਂ ਜੀ, ਇੱਕ ਮੇਰੀ ਧਰਮ ਦੀ ਭੈਣ ਬਣੀ ਆ, ਉਹਦੇ ਬ੍ਰਦਰ ਦੀ ਡੈਥ ਹੋ ਗਈ ਸੀ, ਉਹਦੇ ਵੀ ਬੱਚਿਆਂ ਦੀ ਨਾਨਕ ਛੱਕ ਮੈਂ ਕਰਦਾ।
ਜੀ। ਜੀ। ਅੱਜ ਤੁਹਾਡੇ ਸਰ ਬਹੁਤ ਸਾਰੇ ਰੁਝੇਵੇਂ ਅਸੀਂ ਦੇਖ ਰਹੇ ਹਾਂ ਕਿ ਬੜਾ ਟਾਈਮ ਬਾਅਦ ਆਪਣੇ ਪਰਿਵਾਰ ਨੂੰ ਮਿਲਣ ਦਾ ਮੌਕਾ ਮਿਲਦਾ। ਜੇ ਬੱਚਿਆਂ ਨੂੰ ਦੇਖ ਕੇ ਤੁਹਾਨੂੰ ਲੱਗਦਾ ਕਿ ਤੁਹਾਡੇ ਸਿਸਟਰ ਹੀ ਇੱਥੇ ਪਹੁੰਚ ਗਏ ਹੋਣ?
ਮੇਰਾ ਤਾਂ ਇੱਥੋਂ ਲੁਧਿਆਣਾ ਡਿਸਟ੍ਰਿਕਟ ਆ, ਮੈਨੂੰ ਤਾਂ ਵੈਸੇ ਹੀ ਪਰਿਵਾਰ ਲੱਗੀ ਜਾਂਦਾ ਆਪਦਾ ਵੀ ਮੈਂ ਅੱਜ ਖੁਸ਼ ਹਾਂ ਇਸ ਗੱਲ ਲਈ, ਮੈਨੂੰ ਐਡੇ ਛੋਟੇ ਛੋਟੇ ਬੱਚੇ ਮਿਲਣ ਆਏ ਆ।
ਜੀ। ਔਰ ਛੋਟੇ ਬੱਚਿਆਂ ਨੂੰ ਲੈ ਕੇ ਸਰ ਸਰ ਨੇ ਗੱਲ ਕੀਤੀ ਹੈ ਕਿ ਬੱਚਿਆਂ ਦੇ ਮਨ 'ਚ ਡਰ ਹੁੰਦਾ ਕਿ ਪੁਲਿਸ ਪ੍ਰਸ਼ਾਸਨ ਦਾ ਬੱਚਿਆਂ ਨੂੰ ਲੈ ਕੇ ਕਿਸ ਤਰੀਕੇ ਦੀਆਂ ਜਿਹੜੀਆਂ ਇੰਸਟਰਕਸ਼ਨਸ ਨੇ, ਜਿਸ ਤਰੀਕੇ ਦੇ ਨਾਲ ਗੁਰਪ੍ਰੀਤ ਜੀ ਨੇ ਗੱਲ ਕੀਤੀ, ਇਹਨਾਂ ਨੇ ਕਿਹਾ ਕਿ ਇੱਕ ਬੱਚਿਆਂ ਦੇ ਲਈ ਬੈਡ ਟੱਚ ਗੁੱਡ ਟੱਚ ਦੇ ਜਿਹੜੇ ਬਾਰੇ ਦੱਸਿਆ ਗਿਆ ਸੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜਦੋਂ ਹੁਣ ਇਹ ਛੋਟੇ ਬੱਚੇ ਥਾਣੇ ਵਿੱਚ ਆਉਣਗੇ, ਪੜ੍ਹਾਈ ਲਿਖਾਈ ਦਾ ਹੁਣ ਜ਼ਮਾਨਾ ਆ ਗਿਆ, ਪੁਰਾਣਾ ਜ਼ਮਾਨਾ ਤਾਂ ਹੈ ਨਹੀਂਗਾ।
ਜੀ। ਹੂੰ।
ਤੇ ਇਹ ਬੱਚੇ ਹੁਣ ਛੋਟੇ ਛੋਟੇ ਥਾਣਿਆਂ ਜਾ ਕੇ, ਅੱਗੇ ਵੱਡਾ ਹੁਣ ਬੰਦਾ ਭੈ ਭੈ ਮੰਗਦਾ ਸੀ ਅੱਜ ਤੋਂ ਵੀਹ ਤੀਹ ਸਾਲ ਪਹਿਲਾਂ, ਤੇ ਹੁਣ ਇਹ ਛੋਟੇ ਛੋਟੇ ਬੱਚੇ ਆ ਜਿਹੜੇ ਥਾਣੇ ਆਏ ਆ, ਇਹਨਾਂ ਨਾਲ ਬੜਾ ਪਿਆਰ ਨਾਲ ਮਿਲਿਆ ਤੇ ਖੁਸ਼ ਹੋਇਆ।
ਜੀ।
ਸਾਰਿਆਂ ਨੇ ਮੈਨੂੰ ਗੁੱਡ ਮਾਰਨਿੰਗ ਜਾਂ ਜਦੋਂ ਗਿਫਟ ਤੇ thank you ਕਿਹਾ ਉਹਨਾਂ ਨੇ, ਚੰਗਾ ਲੱਗਦਾ ਇਹ।
ਔਰ ਟੀਚਰਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਸਰ? ਬੜੇ ਵਧੀਆ ਸੰਸਕਾਰ ਦੇ ਰਹੇ ਨੇ ਪਰਿਵਾਰ ਦੀ ਤਰ੍ਹਾਂ।
ਜਿਹੜਾ ਟੀਚਰ ਸਟਾਫ ਆ ਨਾ, ਇਹ ਬੱਚਿਆਂ ਲਈ ਵਾਕਈ ਗੁਰੂ ਵਾਲਾ ਸਟਾਫ ਹੁੰਦਾ। ਇਹਨਾਂ ਨੇ ਇਹਨਾਂ ਨੂੰ ਕਿਹੋ ਜਿਹੀ ਸਿੱਖਿਆ ਦੇਣੀ ਆ, ਕਿੱਦਾਂ ਦਾ ਬੱਚਿਆਂ ਨੂੰ ਮੋਟੀਵੇਸ਼ਨ ਦੇਣੀ ਆ ਇਹਨਾਂ ਨੇ, ਤੇ ਬੱਚਿਆਂ ਨੇ ਉੱਦਾਂ ਦੇ ਖਿਆਲ ਉਹਨਾਂ ਦੇ ਦਿਮਾਗ 'ਚ ਆ ਕੇ ਉਹਨਾਂ ਨੇ ਅੱਗੇ ਤਰੱਕੀ ਕਰਨੀ ਹੁੰਦੀ ਆ। ਤੇ ਇਹ ਇੱਕ ਮੇਨ ਧੁਰਾ ਜਿਹੜਾ ਛੋਟੇ ਬੱਚਿਆਂ ਨੂੰ ਅੱਜ ਇੱਥੇ ਲਿਆਇਆ, ਇਹ ਇਹਨਾਂ ਦੇ ਮਨ ਦੇ ਵਿੱਚੋਂ ਜਿਹੜੀ ਭਾਵਨਾ ਪੁਲਿਸ ਪ੍ਰਤੀ ਆ ਉਹ ਚੰਗੀ ਬਣੂਗੀ।
ਹੂੰ। ਜੀ।
ਤੇ ਇਹ ਬੜਾ ਵਧੀਆ ਉਪਰਾਲਾ ਕਰ ਰਿਹਾ, ਛੋਟੇ ਛੋਟੇ ਬੱਚਿਆਂ ਨੂੰ ਜਿਹੜਾ ਇੱਦਾਂ ਸਿਖਾ ਕੇ ਲੈ ਰਿਹਾ। ਪਰਮਿੰਦਰ ਸਿੰਘ ਜੀ ਸਮੇਤ ਆਪਦੇ ਸਟਾਫ ਦੇ ਇਹ ਕਿਡਜ਼ ਸਕੂਲ ਦੇ ਬੱਚਿਆਂ ਨੂੰ ਲੈ ਕੇ ਆਏ ਨੇ, ਤੇ ਇਹਨਾਂ ਦਾ ਬੜਾ ਵਧੀਆ ਉਪਰਾਲਾ ਵਾ।
ਜੀ। ਹੂੰ।
ਐਦਾਂ ਦੇ ਉਪਰਾਲੇ ਨਾਲ ਬੱਚਿਆਂ ਨੂੰ ਮੋਟੀਵੇਸ਼ਨ ਮਿਲਦੀ ਆ।
ਜੀ।
ਹਾਂ, ਚੰਗੀ ਗੱਲ ਆ, ਇਹ ਵਧਾਈ ਦੇ ਪਾਤਰ ਨੇ ਇਹ।
ਹਾਂਜੀ ਪਰਮਿੰਦਰ ਜੀ, ਆਪਣੇ ਸਕੂਲ ਦਾ ਪ੍ਰੋਪਰ ਨੇਮ, ਸਟਾਫ ਔਰ ਬੱਚਿਆਂ ਬਾਰੇ ਅੱਜ ਇੱਥੇ ਲਿਆਉਣ ਦਾ ਮੇਨ ਮੋਟਿਵ ਕੀ ਸੀ?
ਮੈਂ ਪਰਮਿੰਦਰ ਸਿੰਘ KIDZEE MANUKE ਤੋਂ ਐਜ਼ ਏ ਸਕੂਲ ਦੇ ਓਨਰ ਕੰਮ ਕਰ ਰਿਹਾ ਤੇ ਮੇਰੇ ਨਾਲ ਮੇਰੇ ਸਟਾਫ ਦੇ ਮਿਸਿਸ ਮਨਦੀਪ ਕੌਰ, ਮਿਸ ਅਮਨਜੋਤ ਕੌਰ ਤੇ ਬਾਕੀ ਸਕੂਲ ਦੀਆਂ ਜਿਹੜੀਆਂ ਬੱਚੀਆਂ, ਉਹਨਾਂ ਨੂੰ ਅਸੀਂ ਅੱਜ ਇੱਥੇ ਲੈ ਕੇ ਆਏ ਹਾਂ। ਇਹਦਾ ਸਾਡਾ ਮੇਨ ਮਕਸਦ ਇੱਕ ਤਾਂ ਰੱਖੜੀ ਦਾ ਤਿਉਹਾਰ ਆ ਰਿਹਾ, ਉਹ ਅਸੀਂ ਮਤਲਬ ਚਾਹੁੰਦੇ ਸੀ ਕਿ ਆਪਣੇ ਸੋਸ਼ਲ ਜਿਹੜੇ ਕੋਈ ਵੀ ਮਹਿਕਮਾ ਕੰਮ ਕਰਦਾ, ਉਹਨਾਂ ਦੇ ਨਾਲ ਅਸੀਂ ਰੱਖੜੀ ਨੂੰ ਸੈਲੀਬ੍ਰੇਟ ਕਰੀਏ, ਤੇ ਨਾਲ ਹੀ ਸਾਡਾ ਅੱਜ ਦਾ ਇਵੈਂਟ ਇਹ ਸੀਗਾ ਕਿ ਅਸੀਂ ਬੱਚਿਆਂ ਨੂੰ ਇਹ ਚੀਜ਼ ਸਿਖਾਈਏ ਕਿ ਕਿਸੇ ਤੁਸੀਂ ਮਹਿਕਮੇ 'ਚ ਜਾਂਦੇ ਹੋ ਜਾਂ ਜਿਹੜੇ ਵੀ ਸਰਵਿਸ ਕਰ ਰਹੇ ਆ, ਜਿੱਦਾਂ ਲਾਈਕ ਅੱਜ ਅਸੀਂ ਪੁਲਿਸ ਥਾਣੇ ਦਾ ਜਿਹੜਾ ਬੱਚਿਆਂ ਦਾ ਵਿਜ਼ਿਟ ਰੱਖਿਆ, ਇਹਦੇ ਵਿੱਚ ਅਸੀਂ ਮਾਨਯੋਗ ਸਰਦਾਰ ਅਮਰਜੀਤ ਸਿੰਘ ਜੀ ਐਸ ਐਚ ਓ ਸਾਹਿਬ, ਇਹਨਾਂ ਨੂੰ ਮਿਲਣ ਵਾਸਤੇ ਬੱਚਿਆਂ ਨੂੰ ਸਪੈਸ਼ਲੀ ਲੈ ਕੇ ਆਏ ਹਾਂ, ਤੇ ਇਹਨਾਂ ਨੇ ਥਾਣੇ ਦੇ ਪ੍ਰਤੀ ਜਾਂ ਪੁਲਿਸ ਦੇ ਪ੍ਰਤੀ ਜੋ ਲੋਕਾਂ ਦੇ ਵਿਚਾਰ ਸੀ ਜਾਂ ਬੱਚਿਆਂ ਦੇ ਡਰ ਦੀ ਭਾਵਨਾ ਸੀ, ਉਹਨੂੰ ਖਤਮ ਕੀਤਾ ਤੇ ਬੱਚਿਆਂ ਨੂੰ ਬਹੁਤ ਚੰਗੀ ਤਰ੍ਹਾਂ ਇਹਨਾਂ ਨੇ ਸਮਝਾਇਆ ਕਿ ਪੁਲਿਸ ਕਿਸ ਤਰ੍ਹਾਂ ਕੰਮ ਕਰਦੀ ਹੈ ਤੇ ਕਿਸ ਤਰ੍ਹਾਂ ਲੋਕਾਂ ਲਈ ਉਹ ਇੱਕ ਬਹੁਤ ਜ਼ਿਆਦਾ ਸਹਿਯੋਗੀ ਦੇ ਤੌਰ ਤੇ ਕੰਮ ਕਰਦੀ ਹੈ। ਤੇ ਇਹਦੇ ਲਈ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਐਸ ਐਚ ਓ ਸਾਹਿਬ ਦਾ, ਸੋ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ, ਤੇ ਅਸੀਂ ਬਹੁਤ ਦਿਲੋਂ ਸਤਿਕਾਰ ਕਰਦੇ ਹਾਂ ਜੀ ਇਹਨਾਂ ਦਾ, ਬਹੁਤ ਅੱਛੀ ਸ਼ਖਸੀਅਤ ਹੈ। ਧੰਨਵਾਦ ਇਹਨਾਂ ਦਾ, ਬਹੁਤ ਧੰਨਵਾਦ।